ਦੱਸਦੀ ਯਾਰ ਜੇ ਕੋਈ ਹੋਈ ਪੋਸਟ ਖਾਲੀ।
ਜੇ ਈ ਨਾਲ ਸਿੱਧਾ ਡਿਊਟੀ ਲੱਗੇਗੀ ਤੇਰੀ। ਜੇ ਈ ਨਾਲ ਜੇ ਈ ਦਾ ਅਸਿਸਟੈਂਟ ਰਹੇਗਾ ਤੂੰ, ਜੇ ਈ ਨਾਲ ਰਹੇਗਾ 24 ਘੰਟੇ।
ਆ ਵੀ ਉਸੇ ਪੋਸਟ ਤੇ ਆ ਜੇ ਨਾ।
ਆਹੋ, ਆਪਦੇ ਏਰੀਏ 'ਚ ਵੀ ਇੰਨਾ ਏਰੀਆ ਸਾਰਾ।
ਹਾਂ, ਮਤਲਬ ਜੇ ਤੈਂ ਕੰਮ ਕਰਾਉਣਾ, ਮਤਲਬ ਜੇ ਈ ਤਾਂ ਐਂ ਵੀ ਤੇਰੇ ਕਹੇ ਤੋਂ ਕੰਮ ਕਰੇਗਾ ਜੇ ਈ, ਵੀ ਆਹ ਕੰਮ ਕਰਨਾ, ਆਹ ਕੰਮ ਕਰਨਾ, ਆਹ ਕੰਮ ਕਰਨਾ।
ਜੇਈ ਦੱਸਿਆ ਕਰੇਗਾ ਤੂੰ ਨਾ ਵੀ ਆਹ ਕੰਮ ਕਰਨਾ।
ਬਸ ਜੇ ਈ ਦਾ ਸਾਈਨ ਹੋਣੇ ਆ, ਕੰਮ ਤੇ ਚੱਲੇਗੀ ਤੇ ਤੇਰੀ।
ਆਹੋ, ਜੇਈ ਨਾਲ ਸਾਈਨ ਕਰਨਾ ਵੀ ਆਹ ਕੰਮ ਕਰਦੇ।
ਹਾਂ ਹਾਂ।
ਹਾਂ,
ਤੈਂ ਅੱਗੋਂ ਕਰਾਣਾ, ਤੈਂ ਵੀ ਅਫਸਰ ਹੈ, ਜੇ ਦੇ ਬਰੋਬਰ ਉਹਦਾ ਹੋ ਗਿਆ ਤੇਰਾ।
ਅੱਗੇ ਨੌਲੇਜ ਆਈ ਆ ਯਾਰ,
ਹਾਂ,
ਜੂਨੀਅਰ ਜੇ ਈ ਹੋਏਗਾ ਬਸ, ਉਹ ਸੀਨੀਅਰ ਹੋਏਗਾ।
ਕੰਮ ਸਿੱਖੀ ਜਾ ਬੰਦਾ, ਉਹ ਨੌਲੇਜ ਆਈ ਆ, ਮੈਂ ਦੇਖਿਆ
ਜਿਵੇਂ ਹੀ ਜਨਕੀ ਜੁਨਕੀ ਹੁਣ ਉਹਨਾਂ ਤੋਂ ਕੰਮ ਲੈਣਾ, ਉਹ ਤਾਂ ਲਿਆ ਕਰੀਏ ਫਿਰ ਉਹਨਾਂ ਤੋਂ ਵੀ ਇੱਥੇ ਐਂ ਕਰਕੇ ਆਓ।
ਨਾਲੇ ਕਰਾਈ।
ਤੈਂ ਡਾਕਟਰ ਦੇ ਪਾਸ ਤਾਂ ਐਂ ਕਰਿਆ ਨਾ ਹੋਇਆ ਕਰੀਆ।
ਤਨਖਾਹ ਕਿੰਨੀ ਦੱਸਿਆ ਨਾ ਜੀ?
ਤਨਖਾਹ ਹੈਗੀ ਆ 45,000 ਪਲੱਸ ਆ, ਨਹੀਂ ਬਾਈ?
45,000।
ਹਾਂ।
ਫਿਰ ਤਾਂ ਬਹੁਤ ਹੈ ਤਨਖਾਹ।
ਜਿਹੜੇ ਲਖਵੀਰ ਰੋਹ ਮਾਰਿਆ ਤੇਰੇ ਤੇ, ਉਹਨਾਂ ਦੇ ਤਾਂ ਚਲਾ ਸਕਦਾ ਫਿਰ ਹੁਕਮ।
ਲਖਵੀਰ ਉਹਨਾਂ ਨਾਲ ਜ਼ਿਆਦਾ ਕੰਮ ਕਰਿਆ ਹੋਇਆ ਹੈ, ਇਹ ਤਾਂ ਕਰੰਟ ਚੱਲਣ ਦੇ ਆ।
ਹਾਂ।
ਆ ਇਹਨਾਂ ਨੂੰ ਕੀ ਪਤਾ ਲਖਵੀਰ ਹੋਰ ਨੂੰ ਲਖਵੀਰ।
ਹੈ ਲਖਵੀਰ?